ਸ਼ਬਦ ਸਾਡੀ ਕਾਇਆ ਦੇ ਵਿੱਚ ਹੈ, ਇਤਨਾ ਮੈਂ ਅਰਜ਼ ਕਰਦੇ ਹਾਂ। ਸ਼ਬਦ ਈਸ਼ਵਰ ਨਾਲ ਸੰਬੰਧਿਤ ਹੈ, ਸ਼ਬਦ ਸੰਸਾਰ ਨਾਲ ਸੰਬੰਧਿਤ ਹੈ। ਗੁਰੂ ਵਿਚੋਲਾ ਹੈ, ਸ਼ਬਦ ਵਿਚੋਲਾ ਹੈ। ਬੋਲ ਕੇ ਅਸੀਂ ਸੰਸਾਰ ਨਾਲ ਜੁੜਦੇ ਹਾਂ, ਬੋਲ ਕੇ ਨਿਰੰਕਾਰ ਨਾਲ ਜੁੜਾਂਗੇ। ਮੋਹ ਕੇ ਬੋਲਣ ਬੋਲੀਏ ਜਿਤ ਸੁਣਦਾ ਰਹੇ ਪਿਆਰ। ਤੇ ਕੁਝ ਐਸਾ ਬੋਲਣਾ ਹੈ ਪਰਿਵਾਰ ਨਾਲ ਪਿਆਰ ਪੈਂਦਾ ਹੈ, ਕੁਝ ਐਸਾ ਬੋਲਣਾ ਹੈ ਪਰਿਵਾਰ ਨਾਲ ਟੁੱਟ ਜਾਂਦੀ ਹੈ। ਕੁਝ ਐਸਾ ਬੋਲਣਾ ਹੈ ਨਿਰੰਕਾਰ ਨਾਲ ਸੰਬੰਧ ਜੁੜਦਾ ਹੈ, ਕੁਝ ਐਸਾ ਬੋਲਣਾ ਹੈ ਨਿਰੰਕਾਰ ਨਾਲ ਟੁੱਟੀ ਰਹਿੰਦੀ ਹੈ। ਬੋਲ ਸੰਸਾਰ ਨਾਲ ਜੋੜਦੇ ਨੇ, ਬੋਲ ਨਿਰੰਕਾਰ ਨਾਲ ਜੋੜਦੇ ਨੇ। ਜਿਹੜੇ ਬੋਲ ਸੰਸਾਰ ਨਾਲ ਜੋੜਨ ਸ਼ਬਦ, ਜਿਹੜੇ ਬੋਲ ਨਿਰੰਕਾਰ ਨਾਲ ਜੋੜਨ ਗੁਰ ਸ਼ਬਦ। ਗੱਲ ਤਾਂ ਇਤਨੀ ਹੈ, ਜੁੜੋਗੇ ਤੇ ਬੋਲ ਕੇ ਹੀ, ਬੋਲੇ ਬਿਨਾਂ ਨਹੀਂ ਜੁੜ ਸਕੋਗੇ। ਇੱਕ ਸਿਆਣਾ ਮਹਿਮਾਨ ਫੌਰਨ ਅੰਦਾਜ਼ਾ ਲਾ ਲੈਂਦਾ ਦੋ ਭਰਾਵਾਂ ਦੀ ਆਪਸ ਵਿੱਚ ਬਣਦੀ ਨਹੀਂ, ਲੱਗ ਜਾਂਦਾ ਅੰਦਾਜ਼ਾ। ਕਿਉਂ? ਬੋਲਦੇ ਹੀ ਨਹੀਂ, ਵੇਖਦੇ ਤੇ ਹਨ, ਬੋਲਦੇ ਹੀ ਨਹੀਂ। ਹੁਣ ਮੈਂ ਹੋਰ ਵੀ ਅਰਜ਼ ਕਰਦੇ ਹਾਂ, ਆਪ ਸਾਰੇ ਸਿਆਣੇ, ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ। ਕੁਝ ਵਿਦਵਾਨ ਕਹਿੰਦੇ ਨੇ ਨੱਬੇ ਫੀਸਦੀ ਮਨੁੱਖ ਆਪਣੇ ਬੋਲਾਂ ਦੇ ਵਿੱਚ ਪ੍ਰਗਟ ਹੈ, ਪਰ ਮੇਰਾ ਆਪਣਾ ਅਨੁਭਵ ਐਸਾ ਕਹਿੰਦਾ ਔਰ ਮੇਰੇ ਨਾਲ ਬਥੇਰੇ ਸਹਿਮਤ ਹੋਏ ਨੇ, ਨੜਿਨਵੇਂ ਫੀਸਦੀ ਮਨੁੱਖ ਆਪਣੇ ਬੋਲਾਂ 'ਚ ਪ੍ਰਗਟ ਹੁੰਦਾ ਹੈ। ਉਹਦੇ ਹੱਥ ਵੇਖ ਕੇ ਕੁਛ ਨਹੀਂ ਪਤਾ ਚੱਲਦਾ ਇਹ ਬੰਦਾ ਕੀ ਹੈ, ਤੇ ਉਹਦੇ ਪੈਰਾਂ ਨੂੰ ਵੇਖ ਕੇ ਵੀ ਕੁਛ ਨਹੀਂ ਪਤਾ ਚੱਲਦਾ ਇਹ ਕੀ ਹੈ, ਉਹਦਾ ਮੂੰਹ ਮੱਥਾ ਵੇਖ ਕੇ ਵੀ ਕੁਛ ਨਹੀਂ ਪਤਾ ਚੱਲਦਾ ਇਹ ਕੀ ਹੈ। ਮੂੰਹ ਮੱਥਾ ਵੇਖ ਕੇ ਇਤਨਾ ਪਤਾ ਚੱਲੇਗਾ ਨੈਣ ਨਕਸ਼ ਚੰਗੇ ਨੇ, ਗੋਰਾ ਹੈ, ਕਾਲਾ ਹੈ, ਸਾਂਵਰਾ ਹੈ, ਇੰਨਾ ਹੀ ਪਤਾ ਚੱਲੇਗਾ ਔਰ ਕੁਛ ਨਹੀਂ। ਉਹਦਾ ਲਿਬਾਸ ਵੇਖ ਕੇ ਵੀ ਕੁਛ ਨਹੀਂ ਪਤਾ ਚੱਲਦਾ ਕਿ ਕੀ ਹੈ, ਕੁਛ ਵੀ ਨਹੀਂ ਪਤਾ ਚੱਲਦਾ। ਉਹਦੀ ਭਾਸ਼ਾ ਤੋਂ ਵੀ ਕੁਛ ਨਹੀਂ ਪਤਾ ਚੱਲਦਾ। ਭਾਸ਼ਾ ਤੋਂ ਭਾਸ਼ਾ ਦਾ ਪਤਾ ਚੱਲਦਾ ਹੈ ਭਈ ਇੰਗਲਿਸ਼ ਹੈ, ਪੰਜਾਬੀ ਹੈ, ਹਿੰਦੀ ਹੈ, ਸਿੰਧੀ ਹੈ, ਭਾਸ਼ਾ ਦਾ ਪਤਾ ਚੱਲਦਾ ਹੈ, ਉਸ ਮਨੁੱਖ ਦਾ ਨਹੀਂ ਪਤਾ ਚੱਲਦਾ ਮਨੁੱਖ ਕੀ ਹੈ। ਮਨੁੱਖ ਦਾ ਪਤਾ ਚੱਲਦਾ ਉਸ ਦੀ ਤਰਜ਼ੇ ਗੁਫ਼ਤਗੂ ਤੋਂ, ਉਹਦੀ ਬੋਲਚਾਲ ਤੋਂ। ਮਨੁੱਖ ਨੜਿਨਵੇਂ ਫੀਸਦੀ ਆਪਣੇ ਬੋਲਾਂ ਦੇ ਵਿੱਚ ਪ੍ਰਗਟ ਹੈ, ਪਰਮਾਤਮਾ ਸੌ ਪਰਸੈਂਟ ਆਪਣੇ ਬੋਲਾਂ 'ਚ ਪ੍ਰਗਟ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸੌ ਫੀਸਦੀ ਈਸ਼ਵਰ ਆਪਣੇ ਬੋਲਾਂ ਦੇ ਵਿੱਚ ਪ੍ਰਗਟ ਹੈ। ਕਿਹੜੇ ਬੋਲਾਂ ਦੇ ਵਿੱਚ? ਜੋ ਬੋਲ ਹੀ ਪਰਮਾਤਮਾ ਦੇ ਨੇ। ਤੋ ਮੈਂ ਅਰਜ਼ ਕਰਾਂ, ਗੁਰੂ ਨਾਨਕ ਗੁਰੂ ਬੋਲ ਹੈ ਔਰ ਇਹ ਬੋਲ ਪਰਮਾਤਮਾ ਦਾ, ਨਾਨਕ ਇੱਕ ਕਾਇਆ ਹੈ। ਇਹ ਬੋਲ ਅਲੱਗ ਕਰ ਦੋ, ਗੁਸਤਾਖੀ ਮਾਫ, ਨਾਨਕ ਰਹਿ ਜਾਣਗੇ, ਗੁਰੂ ਨਾਨਕ ਨਹੀਂ। ਗੁਰੂ ਨਾਨਕ ਕਿਉਂਕਿ ਨਾਨਕ ਕਾਇਆ ਹੈ ਤੇ ਇਹਦੇ ਚ ਬੋਲ ਹੈ ਪਰਮਾਤਮਾ ਦਾ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਹੁਣ ਬਹੁਤਾ ਨਾ ਮੈਂ ਨਾ ਲਮਕਾਵਾਂ। ਗ੍ਰੰਥ, ਗ੍ਰੰਥ ਕਹਿੰਦੇ ਨੇ ਇਕੱਠ ਨੂੰ, ਗ੍ਰੰਥੀ।
ਸੰਸਕ੍ਰਿਤ ਦਾ ਸ਼ਬਦ ਹੈ। ਪਿਆਜ਼ ਨੂੰ ਵੀ ਗੰਢ ਕਹਿੰਦੇ ਨੇ, ਗੰਢ ਨੂੰ ਗ੍ਰੰਥੀ ਕਹਿੰਦੇ ਨੇ। ਪੰਜਾਬੀ 'ਚ ਅਸੀਂ ਗੰਢ ਕਹਿ ਦਿੰਦੇ ਨਾ, ਗੰਢ। ਪੱਤੇ ਦੇ ਉੱਤੇ ਪੱਤਾ, ਗੰਢ, ਗ੍ਰੰਥ, ਗ੍ਰੰਥੀ। ਛਿਲਕੇ ਦੇ ਉੱਪਰ ਛਿਲਕਾ, ਗੰਢ, ਗ੍ਰੰਥ, ਗ੍ਰੰਥੀ। ਸਰੀਰ ਦੇ ਵਿੱਚ ਕਈ ਗ੍ਰੰਥੀਆਂ ਨੇ, ਨਸਾਂ ਦੇ ਉੱਪਰ ਨਸਾਂ, ਜਾਂ ਕੁਝ ਖੂਨ ਦੇ ਤੁਪਕੇ ਜੰਮ ਜਾਂਦੇ ਨੇ, ਉਸ ਦੇ ਉੱਤੇ ਜੰਮ ਜੰਮ ਕੇ ਕੁਝ ਖਾਸ ਇੱਕ ਰੋੜੀ ਜਿਹੀ ਜੋ ਬਣ ਜਾਂਦੀ ਹੈ, ਉਹਨੂੰ ਕਹਿੰਦੇ ਨੇ ਗ੍ਰੰਥੀ। ਸਰੀਰ ਦੇ ਵਿੱਚ ਗ੍ਰੰਥੀ ਬਣ ਗਈ ਹੈ, ਗੰਢ ਬਣ ਗਈ, ਗ੍ਰੰਥੀ, ਗੰਢ। ਕਾਗਜ਼ ਦੇ ਉੱਤੇ ਕਾਗਜ਼, ਗ੍ਰੰਥ, ਗੁਸਤਾਖੀ ਮਾਫ, ਗ੍ਰੰਥ, ਗ੍ਰੰਥ ਦਾ ਮਤਲਬ ਗੰਢ, ਇਕੱਠ। ਇਹ ਤੇ ਸੰਸਾਰ ਦਾ ਹਿੱਸਾ ਹੈ, ਇਹ ਤੇ ਸੰਸਾਰ ਹੈ। ਰੁਮਾਲੇ ਨੇ ਤੇ ਸੰਸਾਰ ਹੈ, ਭਾਵੇਂ ਕਿਤਨੀ ਖੂਬਸੂਰਤ ਪਾਲਕੀ ਹੋਵੇ, ਇਹ ਤੇ ਸੰਸਾਰ ਹੈ। ਮੰਜੀ ਹੈ, ਸੰਸਾਰ ਹੈ। ਫਿਰ ਉਹ ਗ੍ਰੰਥ, ਗੰਢ, ਇਕੱਠ ਕਾਗਜ਼ਾਂ ਦਾ, ਇਹ ਤੇ ਸੰਸਾਰ ਹੈ। ਇਹਦੇ ਉੱਤੇ ਲਿਖੇ ਹੋਏ ਅੱਖਰ ਨੇ, ਥੋੜੀ ਜਿਹਾ ਨਿਰੰਕਾਰ ਦੀ ਝਲਕ ਹੈ। ਫਿਰ ਇਹਨਾਂ ਅੱਖਰਾਂ ਦੇ ਜੋ ਵਿਚਾਰ ਹੈ, Gyan ਹੈ, ਇਹ ਸ਼ੁੱਧ ਰੂਪ ਦੇ ਵਿੱਚ ਈਸ਼ਵਰ ਹੈ। ਗੁਰੂ ਨਾਲ ਵੀ ਬਥੇਰਾ ਸੰਸਾਰ ਦਾ ਹੀ ਰਿਸ਼ਤਾ ਜੁੜ ਸਕਦਾ ਹੈ। ਕਹਿੰਦੇ ਨੇ ਜਿਨ੍ਹਾਂ ਦੀ ਉੱਪਰ ਉੱਪਰ ਦ੍ਰਿਸ਼ਟੀ ਹੈ, ਬਾਹਰ ਹੀ ਦੇਖ ਸਕਦੇ, ਅੰਤਰਮੁਖੀ ਕਦੀ ਹੋਏ ਨਹੀਂ, ਇਹਨਾਂ ਦਾ ਗੁਰੂ ਕੋਈ ਕਾਇਆ ਹੀ ਹੋ ਸਕਦਾ ਹੈ, ਆਕਾਰ ਹੋ ਸਕਦਾ ਹੈ, ਨਿਰਾਕਾਰ ਇਹਨਾਂ ਦਾ ਗੁਰੂ ਨਹੀਂ ਹੋ ਸਕਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਪਰਮਾਤਮਾ ਨਿਰਾਕਾਰ ਹੈ, ਗੁਰੂ ਨਿਰਾਕਾਰ ਹੈ। ਨਿਰਾਕਾਰ ਨਾਲ ਨਿਰਾਕਾਰ ਹੀ ਜੋੜੇਗਾ, ਸਾਕਾਰ ਨਹੀਂ। ਬੋਲ ਕਰਕੇ ਅਸੀਂ ਜੁੜਦੇ ਹਾਂ ਸੰਸਾਰ ਨਾਲ। ਕਿਉਂ? ਗੁਰੂ ਥੋੜਾ ਜਿਹਾ ਸੰਸਾਰ ਦਾ ਹਿੱਸਾ ਵੀ ਹੈ। ਜੈਸੇ ਮੈਂ ਕਹਿ ਰਿਹਾ, ਰੁਮਾਲੇ ਸੰਸਾਰ ਦਾ ਹਿੱਸਾ ਨੇ, ਮੈਲੇ ਹੋ ਸਕਦੇ ਨੇ। ਕਾਗਜ਼ ਸੰਸਾਰ ਦਾ ਹਿੱਸਾ ਨੇ, ਪਾੜ ਸਕਦੇ ਨੇ, ਮੈਲੇ ਹੋ ਸਕਦੇ ਨੇ। ਅੱਖਰਾਂ ਦੇ ਜੋ Gyan ਹੈ, ਭਾਵੇਂ ਸੂਰਜ ਨਾਸ ਹੋ ਜਾਏ, Gyan ਮੈਲਾ ਨਹੀਂ ਹੋ ਸਕਦਾ। ਇਹ ਅਮਰ ਹੈ, ਇਹ ਸਦੀਵੀ ਹੈ, ਇਹ ਹਮੇਸ਼ਾ ਹੈ। ਪਾਲਕੀ ਪੁਰਾਣੀ ਹੋ ਸਕਦੀ ਹੈ, ਟੁੱਟ ਸਕਦੀ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਰੁਮਾਲੇ ਪੁਰਾਣੇ ਹੋ ਸਕਦੇ ਨੇ, ਫਟ ਸਕਦੇ ਨੇ। ਬਹੁਤ ਮੈਂ ਇਸ ਨੂੰ ਬਹੁਤ ਖੁਲਾਸੇ ਦੇ ਰੂਪ ਵਿੱਚ ਤੇ ਨਾ ਆਖਾਂ, ਕਿਉਂਕਿ ਸ਼ਰਧਾ ਹੋਣੀ ਹੈ ਤੇ ਹਰ ਇੱਕ ਦੇ ਸੁਣਨ ਦੀ ਸੀਮਾ ਹੋਣੀ ਹੈ। ਪਰ ਮੈਂ ਇਸ ਢੰਗ ਨਾਲ ਰਾਧਾ ਸਵਾਮੀਆਂ ਤੇ ਨਿਰੰਕਾਰੀਆਂ ਨੂੰ ਜਵਾਬ ਦਿੱਤਾ ਸੀ, ਜਿਨ੍ਹਾਂ ਨੇ ਤਰ੍ਹਾਂ ਤਰ੍ਹਾਂ ਦੀ ਤਰਕ ਕੀਤੀ ਸੀ ਇਸ ਇਸ ਸੰਬੰਧ ਵਿੱਚ।
ਮੈਂ ਕਿਹਾ ਗੁਰੂ ਗ੍ਰੰਥ, ਗ੍ਰੰਥ ਕਾਗਜ਼ਾਂ ਦਾ ਇਕੱਠ, ਗੁਰੂ ਤੇ ਉਹ ਸ਼ਬਦ ਹੈ, ਇਹਨੂੰ ਅਲੱਗ ਕਰ ਦੋ ਤਾਂ ਗ੍ਰੰਥ ਹੈ, ਗੁਰੂ ਗ੍ਰੰਥ ਨਹੀਂ। ਸ਼ਬਦ ਨੂੰ ਅਲੱਗ ਕਰ ਦੋ ਤਾਂ ਨਾਨਕ ਹੈ, ਗੁਰੂ ਨਾਨਕ ਨਹੀਂ। ਸ਼ਬਦ ਨੂੰ ਅਲੱਗ ਕਰ ਦੋ ਤਾਂ ਲਹਿਣਾ ਜੀ ਨੇ, ਭਾਈ ਲਹਿਣਾ ਜੀ ਨੇ, ਗੁਰੂ ਅੰਗਦ ਨਹੀਂ। ਸ਼ਬਦ ਨੂੰ ਅਲੱਗ ਕਰ ਦਿਓ ਤਾਂ ਦੁਨੀਆ ਨੇ ਉਸ ਸਮੇਂ ਕਹਿ ਦਿੱਤਾ ਸੀ ਅਮਰੂ ਨਿਥਾਵਾਂ ਹੋਵੇਗਾ ਰਾਤ ਨੂੰ ਭਟਕਣ ਵਾਲਾ। ਸ਼ਬਦ ਦਾ ਪ੍ਰਕਾਸ਼ ਹੋ ਗਿਆ, ਨਿਥਾਵਿਆਂ ਦੀ ਥਾਂ ਗੁਰੂ ਅਮਰਦਾਸ, ਨਿਮਾਣਿਆਂ ਦੇ ਮਾਣ ਗੁਰੂ ਅਮਰਦਾਸ। ਕਹਿ ਦਿੱਤਾ ਸੀ ਮੁਹੰਮਦ ਸਾਹਿਬ ਨੇ, ਇਹ ਆਇਤਾਂ ਮੇਰੀਆਂ ਨਹੀਂ, ਮੈਂ ਨਹੀਂ ਬੋਲਣਾ ਜਾਣਦਾ, ਖੁਦਾ ਬੋਲਿਆ, ਮੈਂ ਨਹੀਂ ਬੋਲਿਆ। ਐ ਖਦੀਜਾ, ਜਦੋਂ ਮੈਂ ਚੁੱਪ ਕਰ ਗਿਆ ਖੁਦਾ ਬੋਲਿਆ। ਯਕੀਨ ਜਾਣੋ ਧਰਮ ਦੀ ਸਾਰੀ ਸਾਧਨਾ ਆਪਣੇ ਆਪ ਨੂੰ ਚੁੱਪ ਕਰਾਉਣ ਵਾਸਤੇ ਹੈ। ਸਭ ਨਾਦ ਵੇਦ ਗੁਰਬਾਣੀ, ਮਨ ਰਾਤਾ ਸਾਰੰਗ ਪਾਣੀ। ਸਮਾਂ ਤੇ ਭਾਵੇਂ ਹੋਣ ਲੱਗਾ ਹੈ, ਵਿਸ਼ਾ ਇਹ ਬਹੁਤ ਬਾਰੀਕ ਹੈ, ਪਰ ਤੁੱਛ ਬੁੱਧੀ ਅਨੁਸਾਰ ਮੈਂ ਇਤਨਾ ਕਹਿ ਦਿਆਂ, ਉਹ ਜੋ ਪ੍ਰਮਾਤਮਾ ਇੱਕ ਪ੍ਰਕਾਸ਼ ਹੈ, ਉਸੇ ਪ੍ਰਕਾਸ਼ ਤੋਂ ਸ਼ਬਦ ਹੋਇਆ, ਉਸੇ ਸ਼ਬਦ ਤੋਂ ਸੰਸਾਰ ਹੋਇਆ। ਇੰਜ ਕਹਿ ਲਓ ਪ੍ਰਮਾਤਮਾ ਦੇ ਤਿੰਨ ਰੂਪ, ਪਰਮਾਤਮਾ ਗੁਰੂ, ਪਰਮਾਤਮਾ ਪਦਾਰਥ, ਪਰਮਾਤਮਾ ਸੰਸਾਰ, ਪਰਮਾਤਮਾ ਗੁਰੂ, ਪਰਮਾਤਮਾ ਪਰਮਾਤਮਾ। ਪਰਮਾਤਮਾ ਦੇ ਅਖਰੀ ਅਰਥ ਨੇ ਪਰਮ ਚਾਨਣਾ, ਪਰਮ ਪ੍ਰਕਾਸ਼, ਪਰਮ ਸ਼ਕਤੀ, ਜੋ ਥਾਪਿਆ ਨਾ ਜਾਏ, ਕੀਤਾ ਨਾ ਹੋਏ। ਐਸਾ ਜਿਹੜਾ ਪਰਮਾਤਮਾ ਹੈ ਉਹ ਫਿਰ ਗੁਰੂ ਹੈ, ਔਰ ਗੁਰੂ ਇੰਜ ਕਹਿ ਲਓ ਸੰਸਾਰ ਹੈ, ਸ਼ਬਦ ਤੋਂ ਹੀ ਸੰਸਾਰ ਹੋਇਆ। ਕੀਤਾ ਪਸਾਓ ਏਕੋ ਕਵਾਓ ਤਿਸਤੇ ਹੋਏ ਲਖ ਦਰਿਆਓ। ਪਰਮਾਤਮਾ ਤੋਂ ਇੱਕ ਕਵਾਓ ਹੋਇਆ, ਸ਼ਬਦ ਹੋਇਆ, ਤੇ ਸ਼ਬਦ ਤੋਂ ਹੀ ਲੱਖਾਂ ਜ਼ਿੰਦਗੀਆਂ ਦੇ ਦਰਿਆ ਚੱਲ ਪਏ ਨੇ। ਹੁਣ ਤੇ ਵਿਗਿਆਨ ਸਹਿਜੇ ਸਹਿਜੇ ਇਸ ਗੱਲ ਦੇ ਨੇੜੇ ਆਇਆ। ਅਰਬਾਂ ਖਰਬਾਂ ਸਾਲ ਪਹਿਲੇ ਬ੍ਰਹਿਮੰਡ ਦੇ ਵਿੱਚ ਇੱਕ ਧਮਾਕਾ ਹੋਇਆ, ਉਸ ਤੋਂ ਧੁੰਦ ਬਣ ਗਈ, ਗੈਸ, ਸਮਾਂ ਪਾ ਕੇ ਉਹ ਠੰਡੀ ਹੋਈ, ਪਾਣੀ ਬਣੀ। ਪਹਿਲਾ ਜੀਵਨ ਪਾਣੀ ਦੇ ਚ ਬਣਿਆ। ਵਿਕਾਸ ਕਰਦਿਆਂ ਕਰਦਿਆਂ ਉਹ ਇੱਥੇ ਤੱਕ ਪਹੁੰਚਿਆ ਜਿਸ ਨੂੰ ਅਸੀਂ ਮਨੁੱਖ ਕਹਿੰਦੇ ਹਾਂ। ਪਾਣੀ ਦੇ ਠੋਸ ਜੀਵਨ ਬਣਿਆ, ਪੱਥਰ, ਮਿੱਟੀ, ਬਨਸਪਤੀ, ਪਸ਼ੂ, ਪੰਛੀ। ਆਪ ਦੀ ਗਿਆਤ ਲਈ ਅਰਜ਼ ਕਰਾਂ, ਪੱਥਰ ਵੀ ਇੱਕ ਜੂਨ ਹੈ, ਕਈ ਜਨਮ ਸੈਲ ਗਿਰ ਕਰਿਆ, ਪਤਾ ਨਹੀਂ ਕਿਤਨੇ ਜਨਮ ਅਨੰਤ ਸਮੇਂ ਤੱਕ ਪੱਥਰ ਸੀ, ਤੂੰ ਪੱਥਰ ਹੀ ਸੀ, ਮਿੱਟੀ ਤੋਂ ਬਾਅਦ ਦੇ ਚ ਬਣਿਆ। ਪਤਾ ਨਹੀਂ ਕਿਤਨੇ ਕਾਲ ਤੱਕ ਤੂੰ ਮਿੱਟੀ ਸੀ, ਬਨਸਪਤੀ ਤੋਂ ਬਾਅਦ ਦੇ ਚ ਬਣਿਆ। ਪਰ ਪਤਾ ਨਹੀਂ ਕਿਤਨੇ ਲੰਬੇ ਸਾਲ ਤੱਕ ਤੂੰ ਬਨਸਪਤੀ ਸੀ, ਬਨਸਪਤੀ ਦੇ ਚ ਉਛਾਲ ਆਇਆ, ਕੀੜੇ ਮਕੌੜੇ ਬਣਿਆ। ਰੇਂਗਦੇ ਕੀੜੇ ਮਕੌੜਿਆਂ ਦੇ ਚ ਉੱਡਣ ਦਾ ਖਿਆਲ ਆਇਆ ਤਾਂ ਪੰਛੀ ਬਣੇ ਨੇ। ਸ਼ਕਤੀਸ਼ਾਲੀ ਬਣਨ ਦਾ ਖਿਆਲ ਆਇਆ ਤਾਂ ਪਸ਼ੂ ਬਣੇ ਨੇ।
ਪਰਮਾਤਮਾ ਬਣਨ ਦਾ ਖਿਆਲ ਆਇਆ ਤਾਂ ਮਨੁੱਖ ਬਣੇ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਪਰਮ ਆਨੰਦਿਤ ਹੋਣ ਦਾ ਖਿਆਲ ਆਇਆ ਤਾਂ ਮਨੁੱਖ ਬਣੇ ਨੇ। ਔਰ ਇਸ ਖਿਆਲ ਦੀ ਜਿਨ੍ਹਾਂ ਨੇ ਸਫਲਤਾ ਹਾਸਲ ਕਰ ਲਈ, ਉਹ ਸੰਤ, ਉਹੀ ਦੇਵਤੇ, ਉਹੀ ਈਸ਼ਵਰ ਦਾ ਰੂਪ ਹੋ ਗਏ। ਯਾਤਰਾ ਤੇ ਬਹੁਤ ਲੰਬੀ ਹੈ। ਗੁਰੂ ਮਤ ਦੇ ਚ ਹੈ, ਗੁਰੂ ਵਿਚੋਲਾ ਹੈ, ਸ਼ਬਦ ਵਿਚੋਲਾ ਹੈ। ਸ਼ਬਦ ਇਧਰ ਪ੍ਰਮਾਤਮਾ ਨਾਲ ਜੁੜਿਆ, ਸ਼ਬਦ ਇਧਰ ਸੰਸਾਰ ਨਾਲ ਜੁੜਿਆ ਹੈ। ਇੰਜ ਕਹਿ ਲਓ, ਸ਼ਬਦ ਕੁਝ ਸੰਸਾਰ ਜੈਸਾ ਹੈ, ਸ਼ਬਦ ਕੁਝ ਨਿਰੰਕਾਰ ਜੈਸਾ ਹੈ। ਕੁਝ ਸੰਸਾਰ ਜੈਸਾ ਹੈ, ਜੈਸੇ ਗੁਰੂ ਨਾਨਕ ਦੀ ਕਾਇਆ ਸੰਸਾਰ ਜੈਸੀ ਹੈ, ਜਨਮ ਵੀ ਹੋਇਆ ਹੈ, ਮਾਂ ਬਾਪ ਵੀ ਨੇ, ਕਾਇਆ ਹੈ। ਜਿਸ ਤਰ੍ਹਾਂ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਹੈ, ਗੁਰੂ ਨਾਨਕ ਦੀਆਂ ਬਣਾਈਆਂ ਹੋਈਆਂ ਤਸਵੀਰਾਂ ਨਾਲ ਕਵੀ ਜੀ ਦੀ ਲੇਖਣੀ ਮੇਲ ਨਹੀਂ ਖਾਂਦੀ। ਉਹ ਕਹਿੰਦੇ ਨੇ ਮਧਰਾ ਜਿਹਾ ਕੱਦ ਸੀ ਗੁਰੂ ਨਾਨਕ ਦਾ, ਕੋਈ ਉੱਚੇ ਕੱਦ ਦੇ ਨਹੀਂ ਸਨ। ਖੱਦਰ ਦੀ ਤਹਿਮਤ ਬੰਨ੍ਹ ਲੈਂਦੇ ਸਨ, ਲੰਬਾ ਜਿਹਾ ਖੱਦਰ ਦਾ ਚੋਲਾ ਔਰ ਸਿਰ ਤੇ ਦਸਤਾਰ ਸਿਰਫ ਲਪੇਟ ਲੈਂਦੇ ਸਨ। ਇੱਕ ਸਾਦਾ ਦਿਹਾਤੀ ਜੋ ਕਿਸਾਨ ਦਾ ਰੂਪ ਹੈ, ਇਸੇ 'ਚ ਭਰਮਣ ਕੀਤਾ। ਇਹੀ ਉਹਨਾਂ ਦੀ ਸਾਦਗੀ, ਮਧਰਾ ਜਿਹਾ ਕੱਦ। ਤੇ ਇਹ ਤੇ ਸੰਸਾਰ ਦਾ ਹਿੱਸਾ ਦਿਖਾਈ ਦੇ ਰਿਹਾ ਹੈ, ਇਹ ਤੇ ਸੰਸਾਰ, ਪਰ ਅੰਦਰ ਸ਼ਬਦ ਹੈ ਗੁਰੂ, ਉਹਦੇ ਸ਼ਬਦ ਹੈ ਔਰ ਉਸੇ ਸ਼ਬਦ ਵਿੱਚ ਪ੍ਰਮਾਤਮਾ ਹੈ। ਇਸ ਵਾਸਤੇ ਮੈਂ ਅਰਜ਼ ਕਰਾਂ, ਸ਼ਬਦ ਪਰਮਾਤਮਾ ਨਾਲ ਸੰਬੰਧਿਤ ਹੈ, ਸ਼ਬਦ ਸੰਸਾਰ ਨਾਲ ਸੰਬੰਧਿਤ ਹੈ।